ਦੋਸਤੋ, ਅੱਜ ਜਾਣਕਾਰੀ ਦਿੰਨੇ ਆ ਡਿਸਕਵਰ ਮੋਟਰਸਾਈਕਲ ਸੌ ਸੀਸੀ ਪਲਟੀਨੇ ਦੇ ਇੰਜਨ ਵਾਲਾ ਸੌ ਸੀਸੀ ਡਿਸਕਵਰ ਮੋਟਰਸਾਈਕਲ ਆ। ਬਹੁਤ ਹੀ ਜ਼ਿਆਦਾ ਸੋਹਣਾ ਸੋਹਣਾ ਸੁਨੱਖਾ ਤੇ ਬਠਿੰਡਾ ਨੰਬਰ ਆ। ਫਸਟ ਪਾਰਟੀ ਦੇ ਘਰ ਤੋਂ ਮੋਟਰਸਾਈਕਲ ਆ। ਫਸਟ ਪਾਰਟੀ ਦੇ ਸਾਰੇ ਪ੍ਰੂਫ ਤੇ ਆਰਸੀ ਵਗੈਰਾ ਸਾਰੇ ਪ੍ਰੂਫ ਸਮੇਤ, ਖਾਲੀ ਐਫੀਡੇਵਿਟ ਸਾਰਾ ਤੁਹਾਨੂੰ ਮਿਲੂਗਾ। ਸਰਕਾਰੀ ਨੰਬਰ ਪਲੇਟਾਂ ਲੱਗੀਆਂ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਭੋਰਾ ਵੀ ਧੂੰਆਂ ਨਹੀਂ ਮਾਰਦਾ ਮੋਟਰਸਾਈਕਲ, ਭੋਰਾ ਵੀ ਮੁਗਲੈਲ ਨਹੀਂ ਕਢਾਉਂਦਾ, ਇਸ ਗੱਲ ਦੀ full guarantee. Motorcycle kick start ਆ। ਮਗਰਲਾ ਟਾਇਰ ਬਿਲਕੁਲ ਨਵਾਂ, ਮੂਹਰਲਾ ਟਾਇਰ ਪਾਉਣਾ। ਜੇ ਸੌਦਾ ਹੋਣ ਤੀਕਰ ਪੈ ਗਿਆ ਤਾਂ ਉਹ ਜਿਹਾ ਰੇਟ ਹੋ ਜੂ, ਨਾ ਪੈ ਗਿਆ ਤਾਂ ਉਹ ਜਿਹਾ ਹੋ ਜੂ। ਮੋਟਰਸਾਈਕਲ ਬਹੁਤ ਹੀ ਸੋਹਣਾ ਤੇ ਸਾਫ਼ ਆ, ਹਰ ਗੱਲ ਦੀ ਹਰ ਪੱਖੋਂ ਗਾਰੰਟੀ ਹੋਵੇਗੀ। ਮੋਟਰਸਾਈਕਲ ਪਿੰਡ ਭਗਤਾ ਭਾਈ ਕਾ, ਫੋਨ ਨੰਬਰ ਬਾਨਵੇਂ ਪੰਜ ਚੁਹੱਤਰ ਟ੍ਰਿਪਲ ਜ਼ੀਰੋ ਛਿਆਸੀ, ਰੇਟ ਅਠਾਈ ਹਜ਼ਾਰ ਰੁਪਿਆ। ਮੋਟਰਸਾਈਕਲ ਮਾਡਲ ਦੋ ਹਜ਼ਾਰ ਤੇਰਾਂ, ਮਾਡਲ ਦੋ ਹਜ਼ਾਰ ਤੇਰਾਂ, ਰੇਟ ਅਠਾਈ ਹਜ਼ਾਰ ਰੁਪਿਆ। ਮਾਡਲ ਦੋ ਹਜ਼ਾਰ ਤੇਰਾਂ, ਰੇਟ ਅਠਾਈ ਹਜ਼ਾਰ ਰੁਪਿਆ। ਘਸੇ ਮੂਹਰਲੇ ਘਸੇ ਟਾਇਰ ਦੇ ਸਮੇਤ ਰੇਟ ਅਠਾਈ ਹਜ਼ਾਰ ਰੁਪਿਆ ਅੱਜ ਦਾ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਮਗਰਲਾ ਟਾਇਰ ਬਿਲਕੁਲ ਨਵਾਂ ਹੈ, ਸੀਐਟ ਦਾ ਟਾਇਰ ਆ ਤੇ ਕਿਤੋਂ ਵੀ ਮੋਟਰਸਾਈਕਲ ਰੰਗ ਪੇਂਟ ਨਹੀਂ ਹੋਇਆ, ਨਾ ਸਲੈਂਸਰ 'ਚ ਕੋਈ ਧੂੰਆਂ ਭੂਰਾ ਵੀ ਜੰਮਿਆ ਹੋਇਆ ਜਾਂ ਕੋਈ ਮਗਲੈਲ ਚੱਕੇ, ਉਹਦੀ ਗਾਰੰਟੀ ਆ। ਕੋਈ ਵੀ ਮੋਟਰਸਾਈਕਲ ਕਿਤੋਂ ਡਿੱਗਿਆ ਨਹੀਂ, ਕੋਈ ਡੈਂਟ ਨਹੀਂ, ਕੋਈ ਜ਼ਿਆਦਾ ਸਕ੍ਰੈਚ ਨਹੀਂ ਕਿਤੇ ਪੇਂਟ ਤੇ। ਬਹੁਤ ਜ਼ਿਆਦਾ ਸਮਾਂ। ਦੇਖੋ, ਟੀ ਤੇ ਚਾਬੀ ਵੀ ਹਜੇ ਨਾਲ ਦੀ ਆ ਮੋਟਰਸਾਈਕਲ ਦੇ। ਟੀ ਨੂੰ ਚਾਬੀ ਲੱਗਦੀ ਆ ਪੈਟਰੋਲ ਬੰਦ ਕਰਨ ਵਾਸਤੇ ਤੇ ਸਾਰਾ ਮੋਟਰਸਾਈਕਲ ਬਹੁਤ ਹੀ ਸੋਹਣਾ ਸੁਨੱਖਾ। ਆਹ ਕਾਪੀ ਕਾਗਜ਼ ਆ, ਆਹ ਦੇਖੋ ਕਾਪੀ ਮੋਟਰਸਾਈਕਲ ਦੀ ਤੇ ਆਹ ਆਧਾਰ ਕਾਰਡ ਬਾਈ ਦਾ, ਆਹ ਕਾਪੀ ਦੀ ਫੋਟੋ ਕਾਪੀ ਤੇ ਵੀ ਸਾਈਨ ਦੁਬਾਰਾ ਤੇ ਆਹ ਐਫੀਡੇਵਿਟ ਖਾਲੀ, ਆਹ ਸਾਈਨ ਵੀਰ ਦੇ। ਆਹ ਲਓ, ਐਫੀਡੇਵਿਟ ਤੇ ਖਾਲੀ ਤੇ ਸਾਈਨ ਆ, ਜਿਹਦੇ ਨਾਮ ਮੋਟਰਸਾਈਕਲ ਉਹਦੇ ਸਾਈਨ, ਸਾਰਾ ਕੁਛ, ਆਧਾਰ ਕਾਰਡ ਵਗੈਰਾ ਸਭ ਕੁਛ ਆ।